ਇੰਡੀਆ ਵੂਮਨ ਕ੍ਰਿਕਟ ਟੀਮ ਵੱਲੋਂ World Cup ਜਿੱਤਣ ਤੋਂ ਬਾਅਦ ਪੰਜਾਬ ਦੀ ਪਲੇਅਰਸ ਅਤੇ ਪੰਜਾਬ ਦੀਆਂ ਧੀਆਂ ਅਮਨਜੋਤ ਤੇ ਹਰਲੀਨ ਅੱਜ ਮੋਹਾਲੀ ਏਅਰਪੋਰਟ ਤੇ ਪਹੁੰਚਣਗੇ, ਜਿਸ ਦੇ ਚੱਲਦੇ ਹੋਏ ਸਰਕਾਰ ਦੇ ਨੁਮਾਇੰਦੇ ਅਤੇ ਜਸ਼ਨ ਦਾ ਮਾਹੌਲ ਏਅਰਪੋਰਟ ਵਿਖੇ ਦੇਖਣ ਨੂੰ ਮਿਲ ਰਿਹਾ ਹੈ।
ਇੱਕ ਬਲ ਪਈ ਜਾਣਾ, ਉਹ ਇੱਕ ਬਲ ਪਈ ਜਾਣਾ, ਮੇਰੇ ਢੋਲ ਪੇ ਤੇਰੇ ਮਿੱਠੜੇ ਨੀ ਓਏ, ਹੋ ਤੇਰੇ ਮਿੱਠੜੇ ਨੀ ਲੱਗਦੇ ਬੋਲ।
ਓਏ ਆਜਾ ਮੇਰੇ ਦੇਸ਼ ਦੀ ਬਹਾਰ ਵੇਖ ਲੈ, ਨੱਚਦਾ ਤੇ ਗਾਉਂਦਾ ਏ ਪੰਜਾਬ ਵੇਖ ਲੈ।
ਓ ਆਜਾ ਮੇਰੇ ਦੇਸ਼ ਦੀ ਬਹਾਰ ਵੇਖ ਲੈ, ਨੱਚਦਾ ਤੇ ਗਾਉਂਦਾ ਏ ਪੰਜਾਬ ਵੇਖ ਲੈ।
ਓ ਕੰਮ ਕੰਮ ਚਾਟੀ ਚ ਮਧਾਣੀ ਵੱਜਦੀ,
ਓ ਕੰਮ ਕੰਮ ਚਾਟੀ ਚ ਮਧਾਣੀ ਵੱਜਦੀ,
ਓ ਚੂੜੇ ਵਾਲੀ ਬਾਂਹ ਤੇ ਪਾਣੀ ਭਰ,
ਓ ਚੂੜੇ ਵਾਲੀ ਬਾਂਹ ਤੇ ਪਾਣੀ ਭਰਦੀ, ਓ ਚੂੜੇ ਵਾਲੀ ਬਾਂਹ ਤੇ ਪਾਣੀ ਭਰਦੀ।
ਸੈਲੀਬ੍ਰੇਟ ਕਰ ਰਹੇ ਹਾਂ ਅਸੀਂ ਘਰੇ ਕੋਈ ਰੱਖਿਆ ਕੋਈ ਥੋੜਾ ਬਹੁਤਾ ਥੋੜਾ ਬਹੁਤਾ ਜਾਂ ਰਸਤੇ ਦੇ ਵਿੱਚ ਹੈਗਾ ਛੋਟੀ ਮੋਟੀ ਜਿਹੜਾ ਤੇ ਹੈਗੀ ਹੈ।
खाने खाने के लिए क्या क्या?
ਬਹੁਤ ਚਾਅ ਹੈ ਜੀ, ਬਹੁਤ ਚਾਅ, ਬਹੁਤ ਖੁਸ਼ ਹੈ। ਬਹੁਤ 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 ਖੁਸ਼ੀ ਹੈ ਜੀ, ਬਹੁਤ ਖੁਸ਼, ਬਹੁਤ ਖੁਸ਼ ਹੈ ਜੀ, ਬਹੁਤ ਖੁਸ਼। ਬਹੁਤ ਧੰਨਵਾਦ ਜੀ ਤੁਹਾਡੇ ਸਾਰਿਆਂ ਦਾ ਵੀ, ਬਹੁਤ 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 ਖੁਸ਼, ਬਹੁਤ ਬਹੁਤ ਖੁਸ਼ੀ, ਬਹੁਤ ਧੰਨਵਾਦ ਜੀ, ਬਹੁਤ ਸਭ ਦਾ ਧੰਨਵਾਦ ਜੀ।
Thank you.
ਆ ਰਹੀਆਂ ਨੇ ਘਰ।
ਬਹੁਤ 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 ਖੁਸ਼ੀ।
किस तरह सेलिब्रेट करने वाले हैं, वो भी बता दीजिए।
ਬਾਜੀ ਚਲੋ ਘਰ ਕਰ- ਕਰਵਾਨੇ ਮੂੰਹ ਮਿਠਾ ਜੀ ਤੁਹਾਡਾ ਵੀ।
क्या क्या पकवान बने हैं? राजमा चावल आपने बोला।
ਦੇਖੋ, ਅੱਜ
ਜੋ ਖਾਣਾ ਦੱਸ ਦਿਓ ਜੀ।
ਅਮਨਜੋਤ ਜੀ ਦੇ ਫੈਮਿਲੀ ਜਿਹੜੀ ਆ, ਉਹ ਸਾਡੇ ਨਾਲ ਹਾਜ਼ਰ ਆ। ਅੱਜ ਦੋਨੇ ਸਾਡੀਆਂ ਪੰਜਾਬ ਦੀਆਂ ਧੀਆਂ ਨੂੰ ਰਿਸੀਵ ਕਰਨ ਦੇ ਲਈ, ਉਹਨਾਂ ਦਾ welcome ਕਰਨ ਦੇ ਲਈ, ਉਹਨਾਂ ਦਾ ਸਵਾਗਤ ਕਰਨ ਦੇ ਲਈ ਪੰਜਾਬ ਸਰਕਾਰ, ਸਾਡੇ ਮੈਂਬਰ ਪਾਰਲੀਮੈਂਟ, ਸਾਰੇ ਅਸੀਂ ਪਹੁੰਚੇ ਹਾਂ, ਪੂਰਾ ਪਰਿਵਾਰ ਪਹੁੰਚਿਆਗਾ। ਮੈਂ ਪਰਿਵਾਰ ਦੇ ਮੈਂਬਰਸ ਨੂੰ ਕਹੂੰਗਾ ਕਿ ਉਹ ਆਪਣੀ ਖੁਸ਼ੀ ਜਿਹੜੀ ਆ, ਆਪਣੀਆਂ ਧੀਆਂ ਦੀ ਖੁਸ਼ੀ ਜਿਹੜੀ ਆ, ਉਹ ਤੁਹਾਡੇ ਨਾਲ ਸਾਂਝੀ ਕਰਨਗੇ। ਮੈਂ ਸਭ ਤੋਂ ਪਹਿਲਾਂ ਹਰਲੀਨ ਦੇ ਮਦਰ ਨੂੰ ਬੇਨਤੀ ਕਰੂੰਗਾ, ਤੁਸੀਂ ਅੱਗੇ ਆ ਜਾਓ, ਅੱਗੇ ਆ ਜਾਓ।
आगे आ जाओ, आप
ਅੱਗੇ ਆ ਜਾਓ ਜੀ, ਅੱਗੇ ਆ ਜਾਓ।
ਸਭ ਤੋਂ ਤਾਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਜਿਹੜੀ ਆਪਣੀ ਜਿੱਤ ਹੋਈ ਆ ਆਪਣੇ ਬੇਟੀਆਂ ਦੀ, ਔਰ ਇਹ ਬਹੁਤ ਹੀ ਮਤਲਬ ਖੁਸ਼ੀ ਦਾ ਪਲ ਹੈਗਾ, ਜਿਹੜਾ ਕਿ ਅਸੀਂ ਤੁਹਾਨੂੰ ਦੱਸ ਨਹੀਂ ਸਕਦੇ, ਕਿਉਂਕਿ ਅਸੀਂ ਤਾਂ ਉੱਥੇ ਲਾਈਵ ਮੈਚ ਦੇਖਿਆ ਹੈਗਾ। ਔਰ ਬੰਬੇ ਦੇ ਵਿੱਚ ਇਹ ਹਾਲ ਸੀਗਾ ਵੀ ਜਿਹੜੇ ਪੇਰੈਂਟਸ ਸੀਗੇ ਜਾਂ ਜਿੰਨੇ ਵੀ ਉੱਥੇ ਮਤਲਬ ਬਜ਼ੁਰਗ ਤੋਂ ਲੈ ਕੇ ਬੱਚੇ ਤੱਕ, ਉਹ ਜਦੋਂ ਧੀਆਂ ਜਿੱਤੀਆਂ ਆਪਣੀਆਂ ਔਰ ਇਹ ਮੱਥੇ ਨੂੰ ਹੱਥ ਲਾ ਰਹੇ ਸੀ, ਗਰਾਊਂਡ ਨੂੰ ਹੱਥ ਲਾ ਰਹੇ ਸੀ, ਕਿਉਂਕਿ World Cup ਆਪਾਂ ਪਹਿਲੀ ਵਾਰੀ ਜਿੱਤਿਆ ਹੈਗਾ। ਔਰ ਜਿੱਥੋਂ ਤੱਕ ਕੁੜੀਆਂ ਦਾ ਸਵਾਲ ਹੈਗਾ, ਮੈਂ ਕਹਿੰਦੀ ਬੱਚੇ ਇੰਨੇ ਮਿਹਨਤੀ ਨੇਗੇ ਔਰ ਮਾਂ-ਬਾਪ ਨੂੰ ਵੀ ਇਹਨਾਂ ਫਖਰ ਮਹਿਸੂਸ ਹੁੰਦਾ ਹੈਗਾ, ਕਿਉਂਕਿ ਕਹਿਣ ਨੂੰ ਹੁੰਦਾ ਜੀ, ਮਤਲਬ ਜਿਵੇਂ ਆਪਾਂ ਕਹਿੰਦੇ ਆ ਵੀ ਅੱਗੇ ਆਪਣੇ ਸਮਾਜ ਦੇ ਵਿੱਚ ਸੀ ਵੀ ਨਹੀਂ ਜੀ ਕੁੜੀਆਂ ਨੂੰ ਆਹ ਨਾ ਕਰੋ, ਕਿਉਂਕਿ ਸਾਨੂੰ ਵੀ ਬੜੀਆਂ ਸਮੱਸਿਆਵਾਂ ਆਈਆਂ ਜਦੋਂ ਬੱਚੇ ਛੋਟੇ ਸੀ, ਤੁਹਾਨੂੰ ਪਤਾ ਹੀ ਆਪਣੇ ਸਮਾਜ ਦਾ। ਪਰ ਮੈਂ ਸਾਰਿਆਂ ਨੂੰ ਇਹੀ ਕਹਿੰਦੀ ਆ ਵੀ ਕਦੇ ਵੀ ਧੀਆਂ ਨੂੰ ਕੁੱਖਾਂ ਵਿੱਚ ਨਾ ਮਾਰੋ। ਜਿਵੇਂ ਅੱਜ ਹਰਲੀਨ ਨੇ, ਅਮਨਜੋਤ ਨੇ, ਪੂਰੀ ਇੰਡੀਆ ਟੀਮ ਨੇ, ਹਰਮਨ ਨੇ ਆਪਣਾ ਸਾਡਾ ਸਿਰ ਉੱਚਾ ਕੀਤਾ ਹੈਗਾ, ਆਪਾਂ ਵੀ ਆਪਣੀਆਂ ਸਾਰੀਆਂ ਧੀਆਂ ਨੂੰ, ਜਿਸ ਤਰ੍ਹਾਂ ਕਹਿੰਦੇ ਨੇ ਕਿ ਪੁੱਤ ਵੰਡਾਉਣ ਜ਼ਮੀਨਾਂ, ਧੀਆਂ ਦੁੱਖ ਵੰਡਾਉਂਦੀਆਂ ਨੇ, ਬਿਲਕੁਲ ਸਹੀ ਗੱਲ ਹੈ ਜੀ। ਪੁੱਤ ਤਾਂ ਜ਼ਮੀਨਾਂ ਨੂੰ ਪੈ ਜਾਂਦੇ ਨੇ, ਧੀਆਂ ਹਮੇਸ਼ਾ ਦੁੱਖ ਵੰਡਾਉਂਦੀਆਂ ਨੇ। ਔਰ ਮੈਂ ਪੰਜਾਬ ਸਰਕਾਰ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ, ਕਿਉਂਕਿ ਬਹੁਤ ਜ਼ਿਆਦਾ ਜਿੱਦਣ ਦੀ ਵੀ ਆਪਣੀ ਭਗਵੰਤ ਮਾਨ ਜੀ ਦੀ ਸਰਕਾਰ ਆਈ ਆ, ਔਰ ਇਹਨਾਂ ਨੇ ਇੰਨਾ ਜ਼ਿਆਦਾ, ਸਾਡੇ ਮੀਤ ਹੇਅਰ ਜੀ ਖੜੇ ਨੇ, ਚੀਮਾ ਸਾਹਿਬ ਖੜੇ ਨੇ, ਇੰਨਾ ਜ਼ਿਆਦਾ ਇਹਨਾਂ ਨੇ ਮਤਲਬ ਆਪਣਾ ਖੇਡਾਂ ਨੂੰ ਪ੍ਰਮੋਟ ਕੀਤਾ। ਜਦੋਂ ਸਾਡੇ ਪਹਿਲਾਂ ਅਸੀਂ ਜਿੱਤ ਕੇ ਆਏ ਸੀਗੇ, ਉਦੋਂ ਸਭ ਤੋਂ ਪਹਿਲਾਂ ਆਪਣੀ ਸਰਕਾਰ ਸੀ ਵੀ ਜਿਨ੍ਹਾਂ ਨੇ ਸਾਰਾ ਨਾਮ ਦਿੱਤਾ ਹੈਗਾ ਔਰ ਇੰਨਾ ਪਲੇਅਰਾਂ ਦਾ ਉਹ ਕਰਿਆ ਹੈਗਾ। ਉਸ ਦਿਨ ਮਾਨ ਸਾਹਿਬ ਨੇ, ਤੁਸੀਂ ਦੇਖੋ ਵੀ ਇੰਨਾ ਬਿਜੀ ਹੁੰਦੇ ਹੋਏ ਔਰ ਬਕਾਇਦਾ ਵੀਡੀਓ ਕਾਲ ਕੀਤੀ ਹੈਗੀ ਆ। ਹੁਣ ਜਿਸ ਤਰ੍ਹਾਂ ਮੋਦੀ ਜੀ ਨੇ, ਉਹਨਾਂ ਨੇ ਬੁਲਾ ਕੇ ਬਹੁਤ ਰਿਸਪੈਕਟ ਦਿੱਤੀ ਆ। ਮੈਂ ਸਾਰੇ ਮਤਲਬ ਆਪਣੇ ਸਮਾਜ ਨੂੰ, ਸਾਰਿਆਂ ਨੂੰ ਆਪਣੀ ਤਰਫ ਤੋਂ ਤਹਿ ਦਿਲੋਂ ਕਹਿੰਦੀ ਹਾਂ ਵੀ ਇਹ ਬਹੁਤ ਮਤਲਬ ਖੁਸ਼ੀ ਦੇ ਪਲ ਨੇਗੇ, ਔਰ ਅਸੀਂ ਇੰਨਾ ਮਤਲਬ ਸਾਰਿਆਂ ਦਾ, ਖਾਸ ਕਰ ਪਰਮਾਤਮਾ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੀਆਂ ਧੀਆਂ ਨੂੰ ਇੰਨਾ ਮਾਣ ਬਖਸ਼ਿਆ।
आज कैसा सेलिब्रेशन रहने वाला है?
ਆਹ ਦੇਖੋ ਜੀ, ਸਾਰੇ ਖੜੇ ਆ, ਬਹੁਤ ਸੈਲੀਬ੍ਰੇਸ਼ਨ ਹੈ, ਹੋਣਾ ਵੀ ਚਾਹੀਦਾ ਸਰ।
और क्योंकि स्पोर्ट्स पॉलिसीज पंजाब की बहुत बेहतर रही है खिलाड़ियों के पंजाब के लिए।
एक मिनट, पहले पहले
पहले तो आप ये बताओ सर, सेलिब्रेट कैसे करोगे, क्या खिलाने वाले हो अमनजोत को?
क्या खाना है आपने जो खा के
अमन अमन से क्या
अमनजोत के लिए क्या खिलाने वाले हो अमनजोत को, क्या? क्योंकि डाइट बहुत टाइट रखा गया इस बार।
अमनजोत की जो चॉइस है सब तैयार है जी। हाँ जी।
ठीक है।
क्या सेलिब्रेशन कैसी करेंगे सर, क्या कुछ करेंगे, ढोल?
ਇਹ ਸੈਲੀਬ੍ਰੇਸ਼ਨ ਹੋ ਹੀ ਰਹੀ ਹੈ।
सब के सेलिब्रेशन ही है जी, ढोल धमाके वाले तो साथ में ही है।
ਹਾਂਜੀ।
हाँ जी, ਬਹੁਤ ਖੁਸ਼ੀ ਹੁੰਦੀ ਹੈ ਜੀ, ਆਪਣੀਆਂ ਧੀਆਂ ਸਭ ਤੋਂ ਅੱਗੇ ਆਉਂਦੀਆਂ ਜੀ। ਪੱਚੀ ਸਾਲ ਬਾਅਦ World Cup ਆਪਣੇ ਦੇਸ਼ ਦੇ ਵਿੱਚ ਆਇਆ ਜੀ, ਠੀਕ ਹੈ ਜੀ। ਤੇ ਆਪ- ਮੈਂ ਤਾਂ ਕਹਿਣਾ ਜੀ, ਆਪਣੇ ਧੀਆਂ ਨੂੰ ਵੱਧ ਤੋਂ ਵੱਧ ਅੱਗੇ ਭੇਜਣਾ ਚਾਹੀਦਾ ਹੈਗਾ। ਜਿੱਧਰ ਉਹਨਾਂ ਨੂੰ ਇੱਕ ਥਾਂ ਤੇ ਯਾਨੀ ਉਹਨੂੰ ਬੰਨ੍ਹ ਕੇ ਨਾ ਰੱਖੋ, ਵੀ ਜੇ ਆਪਣੇ ਉਹ ਬਾਹਰ ਆਉਣਗੀਆਂ ਘਰੋਂ ਦੀ ਤਾਂ ਹੀ ਉਹਨਾਂ ਦੇ ਹੌਸਲੇ ਬੁਲੰਦ ਹੋਣਗੇ ਤੇ ਕੁਝ ਨਾ ਕੁਝ ਜ਼ਿੰਦਗੀ 'ਚ ਕਰਨੀ ਹੈ।
ਦੇਖੋ ਜੀ, ਇਹ ਸਭ ਮਹਾਰਾਜ ਦੀ ਕਿਰਪਾ ਹੈ ਜੀ। ਅਸੀਂ ਤਾਂ ਇਹ ਸੋਚਿਆ ਸੀ ਇਹ ਪਲ ਸਮਾਂ ਵੀ ਦੇਖਾਂਗੇ ਜੀ।
ਬਹੁਤ ਪਰਮਾਤਮਾ ਦੀ ਕਿਰਪਾ ਹੋਈ ਹੈ ਜੀ, ਬਹੁਤ ਕਿਰਪਾ ਹੋਈ।
ਉਹਨਾਂ ਨੇ ਤਾਂ ਪਰਮਾਤਮਾ ਦੀ ਕਿਰਪਾ ਦੇ ਨਾਲ ਕਹਿੰਦੇ ਜੀ
ਹਾਂਜੀ,
ਮਾਂ ਪਿਓ ਉਸ ਉਸ ਪਲ ਨੂੰ ਤਰਸਦੇ ਆ ਜਦ ਉਹਨਾਂ ਦਾ ਆਪਣੀ ਬੇਟੀ ਦੇ ਨਾਂ ਨਾਂ ਦੇ ਨਾਲ ਪਹਿਚਾਣਿਆ ਜਾਂਦਾ ਹੈ।
ਤੁਸੀਂ ਪਹਿਲਾਂ ਬੈਟ ਖੁਦ ਬਣਾ ਕੇ ਦਿੱਤਾ ਸੀ, ਅੱਜ ਦੇਖੋ ਤੁਸੀਂ ਸਰਕਾਰ, ਪੂਰੇ ਪ੍ਰਧਾਨ ਮੰਤਰੀ ਤਾਰੀਫਾਂ ਕਰ ਰਹੇ ਨੇ।
ਬਿਲਕੁਲ ਬਿਲਕੁਲ, ਉਹ ਮਹਾਰਾਜ ਦੀ ਕਿਰਪਾ ਹੈ ਸਾਰੀ, ਇਹ ਬੱਚੇ ਇਸ ਇੱਥੇ ਤੱਕ ਪਹੁੰਚੇ ਹੋਏ ਜੀ।
ਬਸ ਬਸ, ਪਰਮਾਤਮਾ ਪਰਮਾਤਮਾ ਨੇ ਕਿਰਪਾ ਕੀਤੀ ਸਾਡੇ ਸਾਰਿਆਂ ਤੇ।
ਸਭ ਮਹਾਰਾਜ ਨੇ ਕੀਤੀ ਜੀ, ਵਾਹ ਜੀ।
ਸਪੋਰਟ ਪਾਲਿਸੀ ਦੀ ਗੱਲ ਹੋ ਰਹੀ ਹੈ, ਉਸ ਵੇਲੇ ਸਪੋਰਟ ਮਿਨਿਸਟਰ ਸੀ ਪੰਜਾਬ ਦੇ, ਜਦੋਂ ਪਾਲਿਸੀ ਬਣੀ ਸੀ ਔਰ ਅੱਜ ਲਾਈਫ ਹੋਈ ਹੈ।
ਦੇਖੋ ਜੀ, ਮੈਂ ਸਭ ਤੋਂ ਪਹਿਲਾਂ ਤਾਂ ਦੇਖੋ,
ਇੱਕ ਮਿੰਟ, ਸਾਇਲੈਂਟ, ਸਾਇਲੈਂਟ ਪਲੀਜ਼।
ਪਹਿਲੀ ਵਾਰ ਸਾਡੇ ਦੇਸ਼ ਦੀਆਂ ਧੀਆਂ ਨੇ ਜਿਹੜਾ World Cup ਜਿੱਤਿਆ ਹੈਗਾ, ਕਿਉਂਕਿ ਬੜੀ ਲੰਬੀ ਉਡੀਕ ਤੋਂ ਬਾਅਦ ਜਿੱਤਿਆ। ਦੋ ਹਜ਼ਾਰ ਪੰਜ ਦੇ ਵਿੱਚ ਵੀ ਸਾਡੀਆਂ ਧੀਆਂ ਫਾਈਨਲ ਤੱਕ ਪਹੁੰਚੀਆਂ ਤੇ ਸਫਲ ਨਹੀਂ ਹੋ ਪਾਈਆਂ। ਸਤਾਰਾਂ ਦੇ ਵਿੱਚ ਵੀ ਫਾਈਨਲ ਤੱਕ ਪਹੁੰਚੀਆਂ ਤੇ ਸਫਲ ਨਹੀਂ ਹੋ ਪਾਈਆਂ, ਤੇ ਐਤਕੀ ਤੀਜੀ ਵਾਰ ਸੀ ਕਿ ਸਾਡੇ ਦੇਸ਼ ਦੀਆਂ ਧੀਆਂ ਫਾਈਨਲ ਤੱਕ ਪਹੁੰਚੀਆਂ ਤੇ ਜਿਹੜੀ ਜਿੱਤ ਹੈ ਉਹ ਪ੍ਰਾਪਤ ਹੋਈ। ਸੋ ਇੱਕ ਸੌ ਚਾਲੀ ਕਰੋੜ ਭਾਰਤੀਆਂ ਲਈ ਬੜੀ ਖੁਸ਼ੀ ਦਾ ਮਾਹੌਲ ਹੈ ਤੇ ਖਾਸ ਤੌਰ ਤੇ ਸਾਡੇ ਪੰਜਾਬੀਆਂ ਲਈ। ਆ ਜਿਹੜੇ ਢੋਲ ਵੱਜ ਰਹੇ ਅੱਜ ਸਾਰੇ ਪੰਜਾਬ ਦੇ ਵਿੱਚ ਵੱਜ ਰਹੇ ਆ, ਤੇ ਜਿਸ ਦਿਨ ਇਹ World Cup ਜਿੱਤਿਆ ਸਾਡੇ ਪੰਜਾਬੀਆਂ ਲਈ ਇਸ ਤੋਂ ਬਾਅਦ ਕੋਈ ਖੁਸ਼ੀ ਦੀ ਗੱਲ ਹੋ ਨਹੀਂ ਸਕਦੀ ਕਿ ਸਾਡੇ ਪੰਜਾਬ ਦੀਆਂ ਤਿੰਨ ਧੀਆਂ ਤੇ ਅਗਵਾਈ ਵੀ ਪੰਜਾਬ ਦੀ ਧੀ ਮੋਗੇ ਦੀ ਰਹਿਣ ਵਾਲੀ ਹਰਮਨ ਜਿਹੜੀ ਹੈ ਉਹ ਕਰ ਰਹੀ ਸੀ, ਹਰਲੀਨ ਕੌਰ, ਅਮਨਜੋਤ ਕੌਰ, ਤੇ ਤਿੰਨਾਂ ਦਾ ਬਹੁਤ ਵੱਡਾ ਜਿਹੜਾ ਕੰਟਰੀਬਿਊਸ਼ਨ ਹੈ ਉਹ ਰਿਹਾ। ਸੋ ਮੈਂ ਕਹਿ ਲਓ ਵੀ ਕਿਉਂਕਿ ਮੈਂ ਮੰਤਰੀ ਰਿਹਾ, ਇਸ ਡਿਪਾਰਟਮੈਂਟ ਨਾਲ ਜੁੜਿਆ ਰਿਹਾ ਆਪ, ਕਿਉਂਕਿ ਕ੍ਰਿਕਟ ਮੈਂ ਖੇਡਦਾ ਵੀ ਹਾਂ, ਪਿਆਰ ਵੀ ਬੜਾ ਕਰਦਾ, ਤੇ ਮੇਰਾ ਕਿਉਂਕਿ ਸਾਰਿਆਂ ਦੇ ਨਾਲ, ਹਰਮਨ ਨਾਲ, ਹਰਲੀਨ ਨਾਲ ਮੈਂ ਸ਼ੁਰੂ ਤੋਂ, ਕਿਉਂਕਿ ਜਦੋਂ ਵੀ ਕਦੇ ਕੋਈ ਮੈਚ ਹੁੰਦਾ ਗੱਲਬਾਤ ਵੀ ਜਿਹੜੀ ਹੈ ਉਹ ਹੁੰਦੀ ਰਹਿੰਦੀ ਆ, ਮੈਚ ਤੋਂ ਪਹਿਲਾਂ ਵੀ ਬਾਅਦ ਚ ਵੀ ਗੱਲ ਹੋਈ। ਸੋ ਜਿੱਥੇ ਇਹਨਾਂ ਦੇ ਮਾਪਿਆਂ ਲਈ ਤਾਂ ਦੇਖੋ ਇਹ ਖੁਸ਼ੀ ਨੂੰ ਬਿਆਨ ਕੀਤਾ ਨਹੀਂ ਜਾ ਸਕਦਾ ਕਿ ਜਿਹੜੇ ਕਹਿ ਲਓ ਵੀ ਸਾਰੇ ਇੱਕ ਸੌ ਚਾਲੀ ਕਰੋੜ ਕਹਿ ਲਓ ਵੀ ਲੋਕਾਂ ਨੂੰ ਜਿਨ੍ਹਾਂ ਧੀਆਂ ਤੇ ਮਾਣ ਹੋਵੇ ਉਹਨਾਂ ਮਾਪਿਆਂ ਨੂੰ ਕਿੰਨੀ ਜਿਹੜੀ ਆ ਖੁਸ਼ੀ ਹੋਊਗੀ। ਪਰ ਅੱਜ ਸਾਡੇ ਸਾਰਿਆਂ ਲਈ ਬੜੀ ਇਹ ਖੁਸ਼ੀ ਦੇ ਪਲ ਨੇ ਕਿ ਅੱਜ ਉਹ ਧੀਆਂ ਆਪਣੇ ਪੰਜਾਬ ਕਹਿ ਲਓ ਪਰਤ ਰਹੀਆਂ ਨੇ। ਅੱਜ ਅਸੀਂ ਸਰਕਾਰ ਵੱਲੋਂ ਚੀਮਾ ਸਾਹਿਬ, ਸਾਡੇ ਐਮ ਐਲ ਏ ਅਮਨਜੋਤ ਜੀ ਤੇ ਮਿਸਿਸ ਕੁਲਵੰਤ ਕੌਰ ਜੀ ਤੇ ਸਾਰੇ ਸਾਡੇ ਜਿੰਨੇ ਵੀ ਮੋਹਾਲੀ ਵਾਸੀ ਆਏ ਆ, ਪੰਜਾਬ ਵਾਸੀ ਆਏ ਆ, ਸਾਰਿਆਂ ਲਈ ਬੜੀ ਖੁਸ਼ੀ ਦੇ ਪਲ ਨੇ। ਪਰ ਖਾਸ ਤੌਰ ਤੇ ਕਿਉਂਕਿ ਮੈਂ ਕ੍ਰਿਕਟ ਨੂੰ ਬੜੀ ਨੇੜਿਓਂ ਦੇਖਦਾ ਤੇ ਜਿਹੜੀ ਪਰਫਾਰਮੈਂਸ ਹਰਲੀਨ ਦੀ ਵੀ, ਕਿਉਂਕਿ ਜਿਹੜੇ ਲੀਗ ਦੇ ਮੈਚਸ ਸੀ ਸ਼੍ਰੀਲੰਕਾ ਨਾਲ, ਪਾਕਿਸਤਾਨ ਨਾਲ ਬੜੇ ਅਹਿਮ ਮੈਚ ਸੀ, ਦੋਨਾਂ ਮੈਚਾਂ 'ਚ ਹਰਲੀਨ ਨੇ ਜਿਹੜਾ ਪਰਫਾਰਮ ਹੈ ਉਹ ਕੀਤਾ। ਤੇ ਉਸ ਤੋਂ ਬਾਅਦ ਕਿਉਂਕਿ ਆਸਟ੍ਰੇਲੀਆ ਦੇ ਨਾਲ ਸੈਮੀ ਫਾਈਨਲ ਸੀ ਤੇ ਆਸਟ੍ਰੇਲੀਆ ਇਦਾਂ ਦੀ ਟੀਮ ਹੈ ਤੇ ਸਕੋਰ ਵੀ ਇੰਨਾ ਬਣ ਗਿਆ ਸੀਗਾ, ਤਿੰਨ ਸੌ ਉਨਤਾਲੀ ਦਾ ਟਾਰਗੇਟ ਸੀਗਾ, ਵੀ ਪਤਾ ਨਹੀਂ ਇੰਨਾ World Cup ਦੇ ਵਿੱਚ ਅਚੀਵ ਕਰਨਾ, ਤੇ ਉਹ ਪ੍ਰੈਸ਼ਰ ਵਾਲੇ ਮੈਚ 'ਚ ਹਰਮਨ ਨੇ ਉਨਾਨਵੇਂ ਰਨਾਂ ਦੀ ਜਿਹੜੀ ਪਾਰੀ ਹੈ ਉਹ ਖੇਡੀ, ਤੇ ਜਿਹਨੂੰ ਮੈਨੂੰ ਲੱਗਦਾ ਕਿ ਇੰਨੇ ਪ੍ਰੈਸ਼ਰ 'ਚ ਐਡਾ ਵੱਡਾ ਸਕੋਰ, ਉਹ ਵੀ World Cup ਦੇ ਸੈਮੀ ਫਾਈਨਲ 'ਚ, ਉਹ ਮੈਨੂੰ ਲੱਗਦਾ ਵੀ ਜਿਹੜਾ ਟਰਨਿੰਗ ਪੁਆਇੰਟ ਸਾਬਤ ਹੋਇਆ, ਜਿਹਦੇ ਕਰਕੇ World Cup ਦੇ ਵਿੱਚ ਜਿੱਤ ਹੈ ਉਹ ਪ੍ਰਾਪਤ ਹੋਈ। ਬਾਕੀ ਅਮਨਜੋਤ ਨੇ ਵੀ ਬੜੀ ਅੱਛੀ ਖੇਡ ਦਾ ਜਿਹੜਾ
ਸਪੋਰਟਸ ਪਾਲਿਸੀ ਤੁਹਾਡੇ ਬਤੌਰ ਸਪੋਰਟਸ ਮੰਤਰੀ ਹੁੰਦੇ ਆਈ ਨੇ, ਲੱਗਦਾ ਕਿ ਖੇਡਾਂ ਨੂੰ
ਦੇਖੋ, ਕਿਉਂਕਿ ਖੇਡ ਐਦਾਂ ਦਾ ਜਿਹੜਾ ਡਿਪਾਰਟਮੈਂਟ ਹੈ, ਇਹਦੇ 'ਚ ਪਾਲਿਸੀ ਆਉਣ ਤੋਂ ਬਾਅਦ ਕਈ ਲੋਕਾਂ ਨੂੰ ਐਵੇਂ ਲੱਗਦਾ ਹੁੰਦਾ ਵੀ ਦੋ ਦਿਨਾਂ 'ਚ ਹੀ ਸਾਰਾ ਕੁਝ ਹੋ ਜਾਊਗਾ, ਪਰ ਇਹਨੂੰ ਆਉਣ ਨੂੰ ਰਿਜ਼ਲਟ ਹੈ ਜਿਹੜਾ ਸਮਾਂ ਹੈ ਉਹ ਲੱਗਦਾ। ਅਮਨਜੋਤ ਦੇ ਦਾਦਾ ਜੀ ਨੇ ਜੀ, ਇਹ ਵੀ ਦੇਖੋ ਵੱਡੀ ਉਮਰ 'ਚ ਨੇ, ਅੱਜ ਉਹਨਾਂ ਨੂੰ ਰਿਸੀਵ ਕਰਨ ਆਏ ਆ, ਬੜੀ ਖੁਸ਼ੀ ਦੇ ਇਹਨਾਂ ਲਈ ਵੀ ਪਲ ਨੇ।
ਬਾਬੂ ਜੀ, ਕਿਵੇਂ ਦਾ ਲੱਗਦਾ ਤੁਹਾਨੂੰ?
ਬੋਲੋ।
ਬਾਪੂ ਜੀ, ਖੁਸ਼ ਹੋ ਪੂਰੇ?
ਮੈਂ ਪੂਰੇ ਖੁਸ਼ ਹੈ ਜੀ, ਸਾਨੂੰ ਵਧਾਈਆਂ।
ਬਹੁਤ ਵਧਾਈਆਂ।
ਪੂਰੇ ਖੁਸ਼ ਹੈ, ਇਹਨਾਂ ਦਾ ਆਸ਼ੀਰਵਾਦ ਲੈ ਕੇ ਗਏ।
ਅੱਜ
ਆਸ਼ੀਰਵਾਦ ਲੈ ਗਏ
ਸੀ। ਇਦੋਂ ਵੱਡੀ ਖੁਸ਼ੀ ਦੀ ਕੀ ਗੱਲ ਹੋਊਗੀ ਕਿ ਅੱਜ ਉਹਨਾਂ ਦੀ ਪੋਤੀ ਨੂੰ ਕਹਿ ਲਓ ਵੀ ਪੂਰਾ ਪੰਜਾਬ ਜਿਹੜਾ ਉਡੀਕ ਕਰ ਰਿਹਾ ਕਿ ਦੁਨੀਆ ਜਿੱਤ ਕੇ ਘਰੇ ਜਿਹੜੀ ਆ ਉਹ ਵਾਪਸ ਆ ਰਹੀ ਹੈ, ਤਾਂ ਸਾਡੇ ਸਾਰਿਆਂ ਲਈ ਬੜੀ ਖੁਸ਼ੀ ਦੇ ਪਲ ਹੈ। ਤੇ ਜਿਹੜੀ ਗੱਲ ਮੈਂ ਪਾਲਿਸੀ ਦੀ ਕਰ ਰਿਹਾ ਸੀ ਕਿ ਕਈ ਉਦੋਂ ਕਹਿੰਦੇ ਹੁੰਦੇ ਆ ਵੀ ਚਾਰ ਦਿਨਾਂ ਬਾਅਦ ਹੀ ਪਤਾ ਲੱਗੇ ਜੀ ਪਾਲਿਸੀ ਦੇ ਕੀ ਰਿਜ਼ਲਟ ਹੈ, ਪਰ ਇਸ ਸਰਕਾਰ 'ਚ ਬੜਾ ਜਿਹੜਾ ਖੇਡਾਂ ਨੂੰ ਲੈ ਕੇ ਕੰਮ ਹੋਇਆ। ਜਿਹੜੇ ਖੇਡ ਮਹਿਕਮੇ ਦਾ ਬਜਟ ਕਦੇ ਸੌ ਕਰੋੜ ਤੋਂ ਨਹੀਂ ਸੀ ਵਧਿਆ, ਐਤਕੀ ਤਕਰੀਬਨ ਨੌ ਸੌ ਕਰੋੜ ਰੁਪਈਆ ਜਿਹੜਾ ਪੰਜਾਬ ਸਰਕਾਰ ਨੇ ਖੇਡਾਂ ਦੇ ਲਈ ਰੱਖਿਆ। ਅੱਠ ਨੌ ਗੁਣਾ ਜਿਹੜਾ ਬਜਟ ਹੈ ਜਿਹੜਾ ਖੇਡਾਂ ਦਾ ਇਸ ਸਰਕਾਰ ਦੇ ਵਿੱਚ ਵਧਿਆ। ਤੇ ਪਹਿਲੀ ਵਾਰ ਹੈ ਕਿ ਪਿਛਲੇ ਸਾਢੇ ਤਿੰਨ ਸਾਲ 'ਚ ਕੋਈ ਵੀ ਜਿੰਨੀਆਂ ਲਿਸਟਡ ਗੇਮਸ ਹੈ, ਜਿਹੜੀਆਂ ਖੇਡ ਪਾਲਿਸੀ ਦਾ ਹਿੱਸਾ ਹੈ, ਇਹ ਪਹਿਲੀ ਵਾਰ ਹੈ ਕਿ ਉਸੇ ਮਹੀਨੇ ਦੇ ਵਿੱਚ ਜਿਹੜਾ ਕੈਸ਼ ਅਵਾਰਡ ਹੈ ਉਹ ਮਿਲਦਾ ਰਿਹਾ। ਮੈਂ ਪਰਸੋਂ ਵੀ ਕਿਸੇ ਆਪਣੇ ਜਿਹੜੇ ਹਾਕੀ ਦੇ ਪਲੇਅਰ ਸੀ ਆਕਾਸ਼ਦੀਪ ਵਰਗੇ, ਮੈਂ ਉਹਨਾਂ ਕੋਲੇ ਬੈਠੇ ਗੱਲਾਂ ਕਰ ਰਹੇ ਸੀ, ਉਹ ਕਹਿੰਦੇ ਤੁਹਾਡੀ ਸਰਕਾਰ 'ਚ ਸਾਨੂੰ ਪਹਿਲੀ ਵਾਰ ਹੋਇਆ ਕਿ ਜੀ ਅਸੀਂ ਜਿਹੜੇ ਮਹੀਨੇ ਕਾਮਨਵੈਲਥ ਜਿੱਤ ਕੇ ਆਏ, ਸਾਨੂੰ ਉਸੇ ਮਹੀਨੇ ਕੈਸ਼ ਅਵਾਰਡ ਮਿਲ ਗਿਆ। ਨਹੀਂ ਕਹਿੰਦੇ ਸਾਨੂੰ ਇਲੈਕਸ਼ਨ ਈਅਰ ਦਾ ਵੇਟ ਕਰਨਾ ਪੈਂਦਾ ਸੀ। ਜੇ ਵੋਟਾਂ ਵਾਲਾ ਸਾਲ ਹੈ ਤਾਂ ਨੌਕਰੀ ਵੀ ਤੇ ਕੈਸ਼ ਵੀ, ਜੇ ਵੋਟਾਂ ਵਾਲਾ ਸਾਲ ਨਹੀਂ ਹੈ ਤਾਂ ਨਾ ਨੌਕਰੀ ਨਾ ਕੈਸ਼। ਸੋ ਇਹ ਪਹਿਲੀ ਸਰਕਾਰ ਹੈ ਵੀ ਜਿਹਨੇ ਖੇਡਾਂ ਨੂੰ ਜਿਹੜੀ ਤਰਜੀਹ ਦਿੱਤੀ ਹੈ ਤੇ ਪਹਿਲੀ ਵਾਰ ਇਦਾਂ ਦੀ ਪਾਲਿਸੀ ਲੈ ਕੇ ਆਈ ਹੈ ਜਿਹਦਾ ਅੱਜ ਪੂਰੇ ਭਾਰਤ 'ਚ ਕੋਈ ਮੁਕਾਬਲਾ ਨਹੀਂ। ਸੋ ਜਿੱਥੇ ਮੁੱਖ ਮੰਤਰੀ ਸਾਹਿਬ ਨੇ ਵੀ ਪਿਛਲੇ ਦਿਨੀ ਵੀਡੀਓ ਕਾਲ ਕਰਕੇ ਸਾਰੀਆਂ ਇਹਨਾਂ ਸਾਡੀਆਂ ਪੰਜਾਬ ਦੀਆਂ ਤਿੰਨਾਂ ਧੀਆਂ ਦੇ ਨਾਲ ਗੱਲ ਕੀਤੀ, ਉੱਥੇ ਐਜ਼ ਪਰ ਪਾਲਿਸੀ ਜਿਹੜਾ ਕੈਸ਼ ਅਵਾਰਡ ਤਾਂ ਮਿਲਣਾ ਹੀ ਹੈ ਤੇ ਹਰਮਨ ਆਲਰੇਡੀ ਪੰਜਾਬ ਪੁਲਿਸ ਦੇ ਵਿੱਚ ਡੀਐਸਪੀ ਸੇਵਾ ਨਿਭਾ ਰਹੀ ਹੈਗੀ, ਤੇ ਇਹਨਾਂ ਨੂੰ ਵੀ ਸਾਡੀਆਂ ਦੋਨੇ ਧੀਆਂ ਨੂੰ ਜਿਹੜੀ ਬਣਦਾ ਮਾਨ ਸਨਮਾਨ, ਚਲੋ ਕੈਸ਼ ਤਾਂ ਮਿਲਣਾ ਹੈ ਤੇ ਨੌਕਰੀ ਵੀ ਜਿਹੜੀ ਆ ਉਹ ਪੰਜਾਬ ਸਰਕਾਰ ਵੱਲੋਂ ਦਿੱਤੀ ਜਾਊ।
ਚੀਮਾ ਸਾਹਿਬ, ਚੀਮਾ
ਚੀਮਾ ਸਾਹਿਬ, ਮੈਂ ਜਦੋਂ ਆਪਣੇ ਕਾਮਨਵੈਲਥ ਜਿੱਤੇ ਸੀ, ਜਿੰਨਾ ਇਹਨਾਂ ਨੇ ਮਤਲਬ ਮਾਨ ਸਤਿਕਾਰ ਮਾਨ ਸਾਹਿਬ ਨੇ ਦਿੱਤਾ, ਅੱਜ ਤੱਕ ਕਦੇ ਕਿਸੇ ਸਰਕਾਰ ਨੇ ਨਹੀਂ ਦਿੱਤਾ। ਔਰ ਜੇ ਮਤਲਬ ਜਿਸ ਤਰ੍ਹਾਂ ਹੁਣ ਉਮੀਦ ਹੈ, ਮੈਨੂੰ ਯਾਦ ਹੈ ਇਹਨਾਂ ਨੇ ਹਰਲੀਨ ਉਹਨਾਂ ਨੂੰ ਪਹਿਲਾਂ ਕਿਹਾ ਸੀਗਾ ਵੀ ਤੁਸੀਂ ਜਿੱਤ ਕੇ ਆਏ ਤੁਹਾਨੂੰ ਲੈਣਾ, ਇਹਦੇ ਲਈ ਸਰ ਤੁਹਾਡਾ ਬਹੁਤ ਬਹੁਤ
ਮੈਂ ਹੁਣ ਵਜ਼ੀਰ ਵੀ ਨਹੀਂ ਖੇਡਾਂ ਦਾ, ਪਰ ਮੈਂ ਕਿਉਂਕਿ ਉਦੋਂ ਮੈਂ ਖੇਡ ਪ੍ਰੇਮੀ ਹਾਂ।
ਖੇਡ ਪ੍ਰੇਮੀ ਜ਼ਰੂਰ,
ਮੈਂ ਉਦੋਂ ਹਰਲੀਨ ਹੋਰਾਂ ਦੇ ਨਾਲੇ ਵਾਅਦਾ ਕੀਤਾ ਸੀ ਕਿ ਤੁਸੀਂ World Cup ਜਿੱਤ ਕੇ ਆਉਣਾ, ਮੈਂ ਤੁਹਾਨੂੰ ਏਅਰਪੋਰਟ ਤੋਂ ਲੈਣ ਆਉਂਗਾ।
ਹਾਂ ਹਾਂ ਲੈਣ ਆਵਾਂ ਉਹਦੇ ਲਈ ਸਰ।
ਸੋ ਮੈਂ ਅੱਜ ਇੱਕ ਚਲੋ ਐਮਪੀ ਤਾਂ ਹੈ ਹੀ ਆ, ਪਰ ਮੈਂ ਖੇਡ ਪ੍ਰੇਮੀ ਤੌਰ ਤੇ ਵੀ ਮੈਂ ਸਾਡੀਆਂ ਜਿਹੜੀਆਂ ਧੀਆਂ ਨੇ ਉਹਨਾਂ ਦਾ welcome ਕਰਨ ਲਈ ਅੱਜ ਮੈਂ ਉੱਥੇ ਪਹੁੰਚਿਆ।
ਚੀਮਾ ਸਾਹਿਬ, ਰਿਵਾਰਡ ਪ੍ਰਾਈਜ਼ ਕੀ ਰਹਿਣ ਵਾਲਾ ਹੈ? ਹੁਣ ਕਿਉਂਕਿ ਖਜ਼ਾਨਾ ਤੁਹਾਡੇ ਹੱਥ ਹੈ।
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਸਾਡੀਆਂ ਤਿੰਨੋਂ ਪੰਜਾਬ ਦੀਆਂ ਧੀਆਂ ਦਾ ਪੰਜਾਬ ਪਹੁੰਚਣ ਤੇ ਸਵਾਗਤ ਕਰਦਾਂਗਾ, welcome ਕਰਦਾਂਗਾ। ਔਨ ਬਿਹਾਫ ਆਫ ਪੰਜਾਬ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਤਰਫੋਂ ਬਹੁਤ ਬਹੁਤ ਸਵਾਗਤ। ਤਿੰਨਾਂ ਧੀਆਂ ਦਾ ਪਰਿਵਾਰ, ਉਹਨਾਂ ਦੇ ਮਾਤਾ ਪਿਤਾ, ਦਾਦਾ ਜੀ, ਪੂਰੀ ਫੈਮਿਲੀ ਜਿਹੜੀ ਆ ਉਹ ਪਹੁੰਚ ਚੁੱਕੀ ਆ ਔਰ ਪੂਰੇ ਮੋਹਾਲੀ ਦੇ, ਪੰਜਾਬ ਦੇ ਖੇਡ ਪ੍ਰੇਮੀ ਜਿਹੜੇ ਨੇਗੇ ਉਹ ਵੀ ਪਹੁੰਚ ਚੁੱਕੇ ਨੇਗੇ। ਸੋ ਇਹ ਪੰਜਾਬ ਦੇ ਲਈ ਬਹੁਤ ਹੀ ਵੱਡੇ ਮਾਣ ਵਾਲੀ ਗੱਲ ਆ ਕਿ ਸਾਡੀਆਂ ਤਿੰਨ ਬੇਟੀਆਂ ਜਿਹੜੀਆਂ ਨੇਗੀਆਂ ਉਹ ਅੱਜ World Cup ਜਿੱਤ ਕੇ ਆਈਆਂ ਨੇਗੀਆਂ। ਕੋਈ ਸਮਾਂ ਸੀਗਾ, ਕਿਸੇ ਸਮੇਂ ਕਿਹਾ ਜਾਂਦਾ ਸੀਗਾ, ਜਿਸ ਤਰ੍ਹਾਂ ਸਾਡੀ ਭੈਣ ਨੇ ਕਿਹਾ ਕਿ ਧੀਆਂ ਨੂੰ ਕੁੱਖਾਂ 'ਚ ਕਤਲ ਕਰ ਦਿੱਤਾ ਜਾਂਦਾ ਸੀਗਾ, ਪਰ ਅੱਜ ਉਹੀ ਧੀਆਂ ਸਾਡੇ ਦੇਸ਼ ਦਾ ਮਾਣ ਨੇਗੀਆਂ। ਅੱਜ ਉਹੀ ਧੀਆਂ ਸਾਡੇ ਦੇਸ਼ ਦਾ ਜਿਨ੍ਹਾਂ ਨੇ ਸਿਰ ਉੱਚਾ ਕੀਤਾ ਗਿਆ ਔਰ ਪਹਿਲੀ ਵਾਰ ਜਿਹੜੀ ਆ ਵੂਮਨ ਕ੍ਰਿਕਟ ਟੀਮ ਸਾਡੀ ਆ World Cup ਜਿੱਤ ਕੇ ਆਈ ਆ। ਬਿਲਕੁਲ ਇਹਨਾਂ ਨੂੰ ਇਨਾਮ ਵੀ ਮਿਲੂਗਾ, ਸਤਿਕਾਰ ਵੀ ਮਿਲੂਗਾ ਔਰ ਮੈਂ ਮਾਨ ਸਾਹਿਬ ਨਾਲ ਬੈਠ ਕੇ ਅਸੀਂ ਪਾਲਿਸੀ ਬਣਾਵਾਂਗੇ ਤਾਂ ਕਿ ਆਉਣ ਵਾਲੇ ਸਮੇਂ 'ਚ ਆਉਣ ਵਾਲੇ ਸਮੇਂ 'ਚ ਸਾਡੇ ਬੱਚੇ ਜਿਹੜੇ ਨੇਗੇ ਹੋਰ ਅੱਗੇ ਵਧਣ। ਪਹਿਲੀ ਵਾਰ ਹੋ ਰਿਹਾ ਕਿ ਇੱਕ ਹਜ਼ਾਰ ਪਲੇ ਗਰਾਊਂਡ, ਇੱਕ ਹਜ਼ਾਰ ਖੇਡ ਸਟੇਡੀਅਮ ਜਿਹੜਾ ਉਹ ਇਸੇ ਸਾਲ 'ਚ ਪਿੰਡਾਂ 'ਚ ਬਣ ਕੇ ਤਿਆਰ ਹੋ ਜਾਊਗਾ ਔਰ ਢਾਈ ਹਾਂਜੀ ਇੱਕ ਹਜ਼ਾਰ ਸੌਰੀ ਇੱਕ ਹਜ਼ਾਰ ਨਰਸਰੀ ਜਿਹੜੀ ਆ ਉਹ ਬਣ ਕੇ ਤਿਆਰ ਹੋ ਜੂ, ਤਿੰਨ ਹਜ਼ਾਰ ਪਲੇ ਗਰਾਊਂਡ ਜਿਹੜਾ ਉਹ ਬਣ ਰਿਹਾ ਹੈਗਾ।
ਤਿੰਨ ਹਜ਼ਾਰ ਤਿੰਨ ਹਜ਼ਾਰ
ਸੋ ਖੇਡਾਂ ਵਤਨ ਪੰਜਾਬ ਦੀਆਂ ਹੋ ਰਹੀਆਂ ਨੇਗੀਆਂ। ਸੋ ਤੁਸੀਂ ਦੇਖੋਗੇ ਕਿ ਆਉਣ ਵਾਲੇ ਸਮੇਂ 'ਚ ਸਾਡੀਆਂ ਧੀਆਂ, ਸਾਡੇ ਪੁੱਤ ਓਲੰਪਿਕਸ ਦੇ ਅੰਦਰ, ਏਸ਼ੀਅਨ ਗੇਮ ਦੇ ਅੰਦਰ, ਸੈਫ ਗੇਮ ਦੇ ਅੰਦਰ ਪੂਰੇ ਭਾਰਤ ਦਾ, ਪੰਜਾਬ ਦਾ, ਸਾਡੇ ਪਿੰਡਾਂ ਦਾ ਨਾਮ ਚਮਕਾਉਣਗੇ। ਸੋ ਅੱਜ ਬਹੁਤ ਹੀ ਖੁਸ਼ੀ ਦਾ ਦਿਨ ਹੈਗਾ। ਸੋ ਮੈਂ ਇੱਕ ਵਾਰ ਫੇਰ ਪੂਰੇ ਪੰਜਾਬ ਵਾਸੀਆਂ ਨੂੰ, ਸਾਡੀਆਂ ਪੰਜਾਬ ਦੀਆਂ ਧੀਆਂ ਨੂੰ, ਸਾਡੇ ਪੰਜਾਬ ਦੇ ਭਰਾਵਾਂ ਨੂੰ ਬਹੁਤ ਮੁਬਾਰਕਬਾਦ ਦੇਣੀ ਚਾਹੁੰਦਾਗਾ ਕਿ ਤੁਹਾਡੀਆਂ ਧੀਆਂ ਜਿਹੜੀਆਂ ਕਿੰਨਾ ਅੱਛਾ ਪ੍ਰਦਰਸ਼ਨ ਕਰਕੇ ਆਈਆਂ ਨੇਗੀਆਂ। ਔਰ ਮੇਰੀ ਸਾਰੇ ਮਾਪਿਆਂ ਨੂੰ ਅਪੀਲ ਆ ਅੱਜ ਪੰਜਾਬ ਦਿਆਂ ਨੂੰ ਕਿ ਆਪਣੀਆਂ ਧੀਆਂ ਨੂੰ ਗਰਾਊਂਡ 'ਚ ਭੇਜੋ, ਆਪਣੀਆਂ ਧੀਆਂ ਦੇ ਉੱਤੇ ਜਿਹੜਾ ਤੁਸੀਂ ਮਾਣ ਕਰੋ, ਉਹਨਾਂ ਨੂੰ ਖੇਡਣ ਦੇ ਮੌਕੇ ਦਿਓ। ਜਿੰਨਾ ਵੀ ਜਿੰਨਾ ਵੀ ਪਰਿਵਾਰਾਂ ਨੇ ਆਪਣੀਆਂ ਧੀਆਂ ਨੂੰ ਖੇਡਣ ਦੇ ਮੌਕੇ ਦਿੱਤੇ ਨੇ, ਅੱਜ ਉਹ ਪਰਿਵਾਰ ਸਾਡੇ ਨਾਲ ਨੇ। ਅੱਜ ਉਹਨਾਂ 'ਚ ਮੈਂ ਸਮਝਦਾ ਇਸ ਤੋਂ ਵੱਡੀ ਖੁਸ਼ੀ ਕਦੇ ਹੋ ਨਹੀਂ ਸਕਦੀ। ਅੱਜ ਉਹਨਾਂ ਲਈ ਖੁਸ਼ੀ ਦੇ ਪਲ ਨੇ। ਸੋ ਮੇਰੀ ਸਾਰੇ ਪੰਜਾਬ ਦੇ ਲੋਕਾਂ ਨੂੰ ਅਪੀਲ ਆ ਕਿ ਆਪਣੀਆਂ ਆਪਣੀਆਂ ਬੇਟੀਆਂ ਨੂੰ, ਬੱਚੀਆਂ ਨੂੰ, ਧੀਆਂ ਨੂੰ ਹਰ ਰੋਜ਼ ਖੇਡ ਦੇ ਮੈਦਾਨ 'ਚ ਲੈ ਕੇ ਜਾਓ, ਜਿੱਥੇ ਉਹ ਤੰਦਰੁਸਤ ਰਹਿਣਗੀਆਂ, ਉੱਥੇ ਖੇਡਣਗੀਆਂ ਔਰ ਆਪਣਾ, ਉਹਨਾਂ ਦੇ ਮਾਂ-ਬਾਪ ਦਾ, ਪੰਜਾਬ ਦਾ, ਪਿੰਡ ਦਾ ਨਾਮ ਜਿਹੜਾ ਦੇਸ਼ ਲਈ ਉੱਚਾ ਕਰਨਗੀਆਂ।
ਚੀਮਾ ਸਾਹਿਬ, ਖੇਡਾਂ ਵਤਨ ਪੰਜਾਬ ਦੀਆਂ ਇਸ ਸਾਲ ਕਦੋਂ ਕੁ ਹੋਣ ਦੀ ਸੰਭਾਵਨਾ, ਕਿਉਂਕਿ ਖਿਡਾਰੀ ਜਿਹੜੇ ਬਾਹਰ ਆਏ ਨੇ?
ਸ਼ਡਿਊਲ ਬੜੀ ਜਲਦੀ ਜਿਹੜਾ ਖੇਡਾਂ ਵਤਨ ਦੀ ਪੰਜਾਬ ਦਾ ਜਾਰੀ ਕਰਾਂਗੇ, ਬਿਲਕੁਲ ਬੜੇ ਅੱਛੇ।